ਇਹ ਖਬਰ ਬਹੁਤ ਹੀ ਦੁਖਦਾਈ ਹੈ। ਜਲਾਲਾਬਾਦ ਨੇੜੇ ਪਿੰਡ ਗੁਲਾਮ ਰਸੂਲ ਵਿੱਚ ਅੱਗ ਲੱਗਣ ਕਾਰਨ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਕਣਕ ਸੜ ਕੇ ਸੁਆਹ ਹੋ ਗਈ। ਇਸ ਦੌਰਾਨ ਅੱਗ ਬੁਝਾਉਂਦੇ ਹੋਏ ਦੋ ਕਿਸਾਨ ਅੰਮ੍ਰਿਤਪਾਲ ਸਿੰਘ ਅਤੇ ਜਸਪਾਲ ਸਿੰਘ ਬੁਰੀ ਤਰ੍ਹਾਂ ਝੁਲਸ ਗਏ ਹਨ ਅਤੇ ਉਹਨਾਂ ਦਾ ਟਰੈਕਟਰ ਵੀ ਅੱਗ ਦੀ ਲਪੇਟ ਵਿੱਚ ਆ ਗਿਆ। ਉਹ ਇਸ ਸਮੇਂ ਸ੍ਰੀ ਮੁਕਤਸਰ ਸਾਹਿਬ ਦੇ ਹਸਪਤਾਲ ਵਿੱਚ ਇਲਾਜ ਕਰਵਾ ਰਹੇ ਹਨ। ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ, ਜਿਨ੍ਹਾਂ ਵਿੱਚ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ ਅਤੇ ਸਕੱਤਰ ਮਨਦੀਪ ਸਿੰਘ ਸ਼ਾਮਲ ਹਨ, ਨੇ ਇਸ ਘਟਨਾ ਤੇ ਡੂੰਘਾ ਦੁੱਖ ਜ਼ਾਹਰ ਕੀਤਾ ਹੈ। ਉਹਨਾਂ ਨੇ ਦੋਸ਼ ਲਾਇਆ ਹੈ ਕਿ ਅੱਗ ਲੱਗਣ ਤੋਂ ਬਾਅਦ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਪੀੜਤ ਕਿਸਾਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਕਿਰਤੀ ਕਿਸਾਨ ਯੂਨੀਅਨ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਪੀੜਤ ਕਿਸਾਨਾਂ ਦੇ ਖੇਤਾਂ ਦਾ ਤੁਰੰਤ ਗਿਰਦਾਵਰੀ ਕਰਵਾ ਕੇ ਉਹਨਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਜਾਰੀ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਅੱਗ ਵਿੱਚ ਝੁਲਸੇ ਕਿਸਾਨਾਂ ਦੇ ਇਲਾਜ ਦਾ ਸਾਰਾ ਖਰਚਾ ਸਰਕਾਰ ਚੁੱਕੇ। ਇਸ ਮੌਕੇ ਤੇ ਸ਼ਿੰਦਰਪਾਲ ਸਿੰਘ, ਜਗਦੀਪ ਸੇਖੋਂ, ਇਕਬਾਲ ਸਿੰਘ, ਜਗਦੀਸ਼ ਸਿੰਘ, ਅਰਸ਼ਦੀਪ ਸਿੰਘ ਅਤੇ ਪਰਮਜੀਤ ਸਿੰਘ ਸਮੇਤ ਹੋਰ ਵੀ ਲੋਕ ਹਾਜ਼ਰ ਸਨ। ਮੈਂ ਉਮੀਦ ਕਰਦਾ ਹਾਂ ਕਿ ਸਰਕਾਰ ਇਸ ਘਟਨਾ ਤੇ ਤੁਰੰਤ ਧਿਆਨ ਦੇਵੇਗੀ ਅਤੇ ਪੀੜਤ ਕਿਸਾਨਾਂ ਨੂੰ ਹਰ ਸੰਭਵ ਮਦਦ ਮੁਹੱਈਆ ਕਰਵਾਏਗੀ।
ਆਗੂ ਤੇ ਉਹ ਇੱਥੇ ਮੌਜੂਦ ਕਿਸਾਨ ਹਾਜ਼ਰ ਹਨ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਅੱਗ ਲੱਗੀ ਹੈ, ਪ੍ਰਸ਼ਾਸਨ ਨੂੰ ਫੋਨ ਹੋਇਆ ਹੈ, ਫਾਇਰ ਬ੍ਰਿਗੇਡ ਨੂੰ, ਤੇ ਇੱਥੇ ਪਹੁੰਚਦਿਆਂ ਪਹੁੰਚਦਿਆਂ ਲਗਭਗ 45 ਤੋਂ 50 ਏਕੜ ਜਿਹੜਾ ਹੈਗਾ ਨਾੜ, ਉਹ ਵੀ ਸੜ ਗਿਆ। ਫਸਲ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ, ਜਿਹੜਾ ਤੂੜੀ ਤੋਂ ਇਸ ਟਾਈਮ ਵਿੱਚ ਕਈ ਗਰੀਬ ਕਿਸਾਨਾਂ ਦਾ ਰਕਬਾ ਵੀ ਆਇਆ ਹੈ, ਜਿਨ੍ਹਾਂ ਨੂੰ ਤੂੜੀ ਬਣਾਉਣੀ ਬਹੁਤ ਮੁਸ਼ਕਲ ਹੋ ਜਾਣੀ ਹੈ। ਪਰ ਹੁਣ ਜਿਹੜਾ ਇਹ ਮੁਆਵਜ਼ਾ ਜਿਹੜਾ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਇਹਨਾਂ ਦੀ ਪੂਰਤੀ ਸਰਕਾਰ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਵੈਰੋਕਾ ਚੱਕ ਪਿੰਡ ਦੇ ਵਿੱਚ ਖੜੇ ਹੈਗੇ ਹਾਂ, ਜਿੱਥੇ ਕਾਫੀ ਨੁਕਸਾਨ ਨਾਲ ਕਿਸਾਨਾਂ ਦੀ ਜਿਹੜੀ ਹੈਗੀ ਆ ਉਹ ਫਸਲ ਜਿਹੜੀ ਹੈਗੀ ਆ ਉਹ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕੀ ਆ। ਅੱਜ ਅਸੀਂ ਦੇਖਦੇ ਹਾਂ ਵੀ ਅੱਗ ਲੱਗੀ ਨੂੰ ਘੱਟੋ ਘੱਟ 5-4 ਘੰਟੇ ਦਾ ਸਮਾਂ ਹੋ ਚੁੱਕਿਆ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਹੈਗਾ ਇਹਨਾਂ ਕਿਸਾਨਾਂ ਕੋਲ ਇਹਨਾਂ ਦੀ ਸਾਰ ਲੈਣ ਨਹੀਂ ਆਇਆ। ਹਾਲਾਂਕਿ ਜਦੋਂ ਝੋਨੇ ਦੀ ਪਰਾਲੀ ਨੂੰ ਮਾੜੀ ਮੋਟੀ ਕਿਤੇ ਅੱਗ ਲੱਗ ਜਾਂਦੀ ਸੀ ਤਾਂ ਉਦੋਂ ਹੀ ਪੁਲਿਸ ਪਾਰਟੀਆਂ ਮੌਕੇ ਤੇ ਪਹੁੰਚ ਜਾਂਦੀਆਂ ਸੀ, ਪਰ ਜਿਹੜੇ ਅੱਜ ਜਦੋਂ ਕਿਸਾਨਾਂ ਦੇ ਉੱਤੇ ਵਿਪਤਾ ਬਣੀ, ਉਹਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ ਜਿਹੜੀ, ਉਹਨਾਂ ਦੇ ਜਿਹੜੇ ਸੁਪਨੇ ਸੀਗੇ ਉਹ ਚਕਨਾਚੂਰ ਹੋਏ ਆ, ਤੇ ਅੱਜ ਉਹਨਾਂ ਕਿਸਾਨਾਂ ਦੀ ਸਾਰ ਲੈਣ ਵਾਸਤੇ ਜਿਹੜੀ ਹੈਗੀ ਆ ਕੋਈ ਵੀ ਅਧਿਕਾਰੀ ਮੌਕੇ ਤੇ ਮੌਜੂਦ ਨਹੀਂ ਹੈਗਾ। ਅਸੀਂ ਉਹ ਪੰਜਾਬ ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ, ਅਸੀਂ ਲੋਕਾਂ ਨੂੰ ਕੁਕੜੀ ਦਾ ਮੁਆਵਜ਼ਾ ਦੇਵਾਂਗੇ, ਫਲਾਨੀ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਪਰ ਇਹ ਜਿਹੜੀ 6 ਮਹੀਨੇ ਦੀ ਮਿਹਨਤ ਸੀ ਕਿਸਾਨ ਦੀ, ਉਹ ਮਿੱਟੀ ਦੇ ਵਿੱਚ ਕਿਸ ਤਰ੍ਹਾਂ ਰੁਲ ਗਈ ਹੈ, ਉਹ ਉਸ ਦੇ ਮੁਆਵਜ਼ੇ ਦੀ ਕੋਈ ਜਿਹੜੀ ਹੈਗੀ ਆ ਸਰਕਾਰ ਗੱਲ ਨਹੀਂ ਕਰ ਰਹੀ। ਕਿੰਨੇ ਥਾਵਾਂ ਤੇ ਅੱਜ ਜਿਹੜੀ ਪੰਜਾਬ ਦੇ ਵਿੱਚ ਅੱਗ ਲੱਗੀ ਹੈਗੀ ਆ, ਸਰਕਾਰ ਨੇ ਕੋਈ ਸਪੈਸ਼ਲ ਗਰਦੌਰੀਆਂ ਦੇ ਹੁਕਮ ਨਹੀਂ ਦਿੱਤੇ, ਹਜੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ। ਅਸੀਂ ਇਹ ਸਿਸਟਮ ਦੀ ਨਾਕਾਮੀ ਜਿਹੜੀ ਸਿੱਧ ਹੁੰਦੀ ਹੈਗੀ ਇੱਥੋਂ, ਤੇ ਅਸੀਂ ਇਸ ਤੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੇ ਇਹਦੇ ਤੇ ਕੋਈ ਜੇ ਨਾ ਕੋਈ ਐਕਸ਼ਨ ਲਿਆ ਤਾਂ ਅਸੀਂ ਇਹਦੇ ਤੇ ਕੋਈ ਜਿਹੜੀ ਹੈਗੀ ਆ ਸਖਤ ਐਕਸ਼ਨ ਲੈਣ ਲਈ ਮਜਬੂਰ ਹੋਵਾਂਗੇ, ਜਿਹੜੀ ਤਾਂ ਕਿ ਉਹ ਕਿਸਾਨਾਂ ਨੂੰ ਮੁਆਵਜ਼ਾ
ਜੀ। ਤੇ ਇੱਕ ਕਿੱਲਾ ਅੰਮ੍ਰਿਤਪਾਲ ਸਿੰਘ ਦਾ ਜੀ, ਜੱਗਾ ਜੀ।
ਠੀਕ ਹੈ ਜੀ।
ਤੇ ਇਹਨੇ ਵਿਚਾਰੇ ਨੇ ਠੇਕੇ ਤੇ ਲਈ ਸੀਗੀ।
ਠੀਕ ਹੈ ਜੀ।
ਠੀਕ ਹੈ ਜੀ, ਅੱਗ ਕੋਈ ਕੰਟਰੋਲ ਨਹੀਂ ਹੋਇਆ ਅੱਗ ਦਾ।
ਠੀਕ ਹੈ ਜੀ।
ਕੁਛ ਜੱਦੋ-ਜਹਿਦ ਹੋ ਕੇ ਅਸੀਂ ਅੱਗ ਬੁਝਾਈ।
ਦੂਸਰਾ ਫਿਰ ਫਾਇਰ ਬ੍ਰਿਗੇਡ ਵੀ ਆ ਗਿਆ ਮੌਕੇ ਤੇ। ਉਸ ਤੋਂ ਬਾਅਦ ਅਸੀਂ ਅੱਗ ਤੋਂ ਕੰਟਰੋਲ ਕਰ ਲਿਆ ਸੀ, ਫਿਰ ਉਸਨੇ ਸਾਡੀ ਮਦਦ ਵਾਹਵਾ ਕੀਤੀ।
ਠੀਕ ਹੈ ਜੀ।
ਉਹ ਅੱਗ ਬੁਝਾ ਦਿੱਤੀ।
ਇੱਕ ਟਰੈਕਟਰ ਵਿੱਚ ਝੁਲਸਿਆ ਗਿਆ ਜੀ।
ਗਿਆ।
ਇੱਕ ਟਰੈਕਟਰ ਤੇ ਦੋ ਕਿਸਾਨ ਜੀ, ਉਹਨਾਂ ਨੂੰ ਵੀ, ਤਿੰਨ ਕਿਸਾਨਾਂ ਨੂੰ ਵੀ ਅੱਗ ਦਾ ਸੇਕ ਲੱਗਿਆ ਜੀ।
ਠੀਕ ਹੈ, ਇੱਕ ਕਿਸਾਨਾਂ ਦਾ ਜਿਹੜਾ ਟਰੈਕਟਰ ਹੈਗਾ ਉਹ ਸੜ ਚੁੱਕਿਆ ਤੇ ਇੱਕ ਕਿਸਾਨ ਜਿਹੜਾ ਹੈਗਾ ਉਹ ਝੁਲਸ ਚੁੱਕਿਆ, ਜਿਹੜਾ ਜੇਰੇ ਇਲਾਜ ਇਸ ਟਾਈਮ ਮੁਕਤਸਰ ਹਸਪੀਟਲ ਦੇ ਵਿੱਚ ਦਾਖਲ ਹੈਗਾ। ਉਹ ਵੀ ਕਿਸਾਨਾਂ ਨੇ ਦੱਸਿਆ ਵੀ ਉਹਦੇ ਕਾਫੀ ਜਿਹੜੇ ਗੰਭੀਰ ਤਰੀਕੇ ਨਾਲ ਝੁਲਸ ਚੁੱਕਿਆ।
ਸਾਡੇ ਕਿਸਾਨਾਂ ਨਾਲ ਦੁਖਦਾਈ ਘਟਨਾ ਵਾਪਰੀ, ਇਹਨਾਂ ਦੀਆਂ ਫਸਲਾਂ ਜਿਹੜੀ ਅੱਜ ਇੱਥੇ ਸੜ ਗਈ ਹੈਗੀ ਆ ਤੇ ਅਸੀਂ ਆਏ ਹੈਗੇ ਆ ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹੈਗੇ ਆ ਵੀ ਜਿਹੜਾ ਇੱਥੇ ਸਾਡੇ ਕਿਸਾਨਾਂ ਦੀ ਕਣਕ ਸੜੀ ਆ ਜਾਂ ਹੋਰ ਟਰੈਕਟਰਾਂ ਦਾ ਨੁਕਸਾਨ ਹੋਇਆ ਜਾਂ ਸਾਡਾ ਜਿਹੜਾ ਕਿਸਾਨ ਇੱਕ ਉਹਦੇ ਦੌਰਾਨ ਅੱਗ ਦੇ ਵਿੱਚ ਝੁਲਸਿਆ ਗਿਆ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੇ ਕਿਸਾਨਾਂ ਨੂੰ ਤੁਰੰਤ ਜਿਹੜੀ ਇਹਦੀ ਗਰਦਾਵਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਸਾਡਾ ਕਿਸਾਨ ਇਸ ਅੱਗ ਦੇ ਸੇਕ ਦੇ ਵਿੱਚ ਝੁਲਸੇ ਹੈਗੇ ਆ ਤੇ ਪ੍ਰਸ਼ਾਸਨ ਉਹਨਾਂ ਦੇ ਇਲਾਜ ਦੀ ਜ਼ਿੰਮੇਵਾਰੀ ਲਵੇ। ਸਾਨੂੰ ਇਹ ਗਿਲਾ ਹੈਗਾ ਵੀ ਜਿਹੜੀਆਂ ਇਹ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ, ਝੋਨੇ ਵੇਲੇ ਇਹ ਇੱਕ ਦਾਅਵਾ ਕਰਦੇ ਸੀ ਵੀ ਅਸੀਂ ਜਿਹੜਾ ਸੈਟਲਾਈਟ ਰਾਹੀਂ ਇਹ ਦੇਖਦੇ ਹੈਗੇ ਆ ਵੀ ਉਹਨਾਂ ਨੂੰ ਝੱਟ ਪਤਾ ਲੱਗ ਜਾਂਦਾ ਸੀ ਵੀ ਜਦੋਂ ਕਿਤੇ ਕੋਈ ਅੱਗ ਲੱਗ ਜਾਂਦੀ ਸੀ ਜਾਂ ਕਿਸਾਨ ਲਾਉਂਦੇ ਸੀ। ਇਸ ਹਾਲਾਤ ਦੇ ਵਿੱਚ ਹੋਰ ਵੀ ਪੰਜਾਬ ਦੇ ਵਿੱਚ ਥਾਂ ਥਾਂ ਘਟਨਾਵਾਂ ਵਾਪਰੀਆਂ ਹੈਗੀਆਂ, ਵੱਡੇ ਪੱਧਰ ਤੇ ਜਿਹੜਾ ਕਿਸਾਨੀ ਦਾ ਨੁਕਸਾਨ ਹੋਇਆ, ਇੱਥੇ ਕੋਈ ਫਾਇਰ ਬ੍ਰਿਗੇਡ, ਇੱਥੇ ਕੋਈ ਪ੍ਰਸ਼ਾਸਨ ਸਾਨੂੰ ਨਜ਼ਰ ਨਹੀਂ ਆਇਆ। ਸਾਨੂੰ ਸਰਕਾਰ ਦੇ ਉੱਤੇ ਇਸ ਗੱਲ ਦਾ ਗਿਲਾ ਹੈਗਾ ਵੀ ਇੱਕ ਪਾਸੇ ਸਰਕਾਰ ਵੱਡੇ ਦਾਅਵੇ ਕਰਦੀ ਆ ਤੇ ਇੱਕ ਪਾਸੇ ਸਾਡੇ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਇਸ ਤਰ੍ਹਾਂ ਜਿਹੜੀ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਢਹਿ ਢੇਰੀ ਜਿਹੜੀ ਇਹ ਮਤਲਬ ਹੋ ਜਾਂਦੀ ਹੈਗੀ ਆ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਕਿਸਾਨਾਂ ਨੂੰ ਤੁਰੰਤ ਇਹ ਜਿਹੜਾ ਸਾਡਾ ਬਣਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਅਸੀਂ ਇਹਨਾਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਸ ਸਾਡੇ ਜਿਹੜੇ ਅੱਜ ਦਾ ਸਾਡਾ ਇਹ ਦੁਖਦਾਈ ਪਹਿਲੂ ਆ, ਇਸ ਲੜਾਈ ਨੂੰ ਅੰਜਾਮ ਤੱਕ ਲੜਨ ਲਈ ਅਸੀਂ ਜਿੱਥੋਂ ਤੱਕ ਸਾਨੂੰ ਜਾਣਾ ਪਿਆ ਅਸੀਂ ਲੜਾਂਗੇ। ਸਾਡੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਵੀ ਦੇਵਾਂਗੇ, ਜਿਹੜਾ ਹੋਰ ਸਾਡੇ ਨੁਕਸਾਨ ਦੀ ਪੂਰਤੀ ਜਿਹੜੀ ਕਰਾਉਣ ਲਈ ਲਾਸਟ ਤੱਕ ਅਸੀਂ ਜਿਹੜਾ ਸੰਘਰਸ਼ ਕਰਾਂਗੇ।